हाँ,
हैं ਇੱਕ ਤੀਹ
ਮੁੱਲ ਗਿਆ ਦਾ
ਵੇਚਣੀ ਕਿੰਨੇ ਦੀ?
ਕਿੰਨੇ ਦੀ ਹੈਗੀ?
ਤੂੰ ਦੱਸ ਕਰ ਜਾਇਜ਼।
ਪੱਚੀ
ਹਾਂ, ਮੈਂ ਕਰ ਦੂੰ, ਖਿੱਚ ਤੂੰ ਹੋ ਗਿਆ ਤਾਂ ਉਹ ਤਾਂ ਆਈ ਮੰਗੂਗਾ, ਮੈਨੂੰ ਪਤਾ ਸੱਤਰ ਦੀ ਮੰਗੇ ਆ, ਤੇਰੇ ਕੋਲੇ ਦੇਖ ਲੈ।
ਨਹੀਂ, ਉਹ ਤਾਂ ਮੰਗੀ ਜਾਵੇ।
ਪੇਟ ਵਾਲਾ।
ਪੇਟ ਵਾਲਾ ਨੂੰ ਕੀ ਆ ਇੱਕ ਵਿਹਲੇ ਹੋ ਗਏ ਹੈ ਕਿਲੋ ਕਿਲੋ ਹੋ ਗਈ, ਵਿਹਲੇ ਹੋ ਗਏ।
ਚਲੋ ਜੀ, ਫਿਰ ਉੱਚਾ ਕੰਮ ਹੈ ਇਹ। ਆਏ ਆਏ ਲੈ ਜੀ
ਇੱਕ ਤੀਹ ਆ, ਇੱਕ ਤੀਹ।
ਤੋਰੇ ਨੂੰ।
ਇਹ ਕੱਲ ਦੀ ਸੂਈ ਹੈ, ਬੌਲਾ ਬੂਲਾ ਕੱਢਿਆ ਹੋਇਆ, ਕੋਈ ਵਹਿਮ ਨਾ ਕਰ ਜਮਾ।
ਛੋਟੇ ਬਹੁਤ ਆ। ਲੈ ਦੱਸ ਕੀ ਕਹਿਣਾ?
ਨਹੀਂ, ਛੋਟੀ ਦਾ ਕਿਉਂ ਬਾਬਾ, ਸੂਏ ਚ ਮੈਂ ਮੈਂ ਹੈ?
ਕਿੰਨੇ ਦੀ ਵੇਚਣੀ? ਕਿੰਨੇ ਦੀ ਵੇਚਣੀ?
ਮੈਂ ਤਾਂ ਕਹਿਣਾ ਐਂ ਐਂ ਤੇ ਐਂ ਲੈ ਜਾ, ਤੁਸੀਂ ਦੱਸਣਾ ਸਭ ਨੂੰ ਪੁੱਛਿਆ ਇਹਨੂੰ ਦੇ ਕੇ ਖੁਸ਼ ਆਪਾਂ ਆਪਦਾ ਬੰਦਾ। ਅੱਸੀ ਕੀ ਹੈ ਯਾਰ, ਕੀ ਕਰ ਰਿਹਾ ਹੈ?
ਨਾ ਮੈਂ ਕਰਦਾ।
ਨਾ ਨਾ।
ਫਿਰ ਕਿੰਨੇ ਦੀ ਹੋਣੀ?
ਨਹੀਂ ਹੋਣੀ, ਇਹਦਾ ਬੌੜ ਮਰੀ ਜਾਂਦਾ ਯਾਰ।
ਫਿਰ ਕਿੰਨੇ ਦੀ ਕਹਿੰਦਾ?
ਇੱਕ ਹੀ ਕਹਿਣਾ, ਐਂ ਤੇ ਐਂ ਆ ਬਸ, ਇਦੋਂ ਘੱਟ ਨਹੀਂ।
ਹਾਂ ਜਾਂ ਨਾ ਚ ਵੇਚਣ ਵਾਲੀ ਗੱਲ।
ਇੱਕ ਸੱਤਰ ਮੰਗੇ, ਤੈਨੂੰ ਇੱਕ ਸੱਠ ਕਹਿ ਤਾ।
ਚਲੋ, ਉਹ ਤਾਂ ਤੇਰੀ ਚੀਜ਼ ਆ ਯਾਰ, ਦੋ ਲੱਖ ਮੰਗ ਲੈ।
ਤੂੰ ਦੱਸ ਦੇ ਕੋਈ ਨੀ, ਆ ਜਾ।
ਹਾਂ।
ਤੂੰ ਦੱਸ ਦੇ।
ਇੱਕ ਦਸ ਦੀ ਮੈਂ ਕਰ ਦੇਣਾ।
ਨਾ।
ਹੈ?
ਦੁੱਧ ਬਹੁਤ ਆ, ਮੈਂ ਥੱਲੇ ਸਤਾਰਾਂ ਅਠਾਰਾਂ ਕਿਲੋ ਦੁੱਧ ਦਊ।
ਫੇਰ ਹੁਣ ਦੇਖ ਲੈ ਜੀ, ਤੇਰਾ ਇਰਾਦਾ ਹੈ ਤਾਂ।
ਤੂੰ ਦੱਸ ਦੇ ਆਏ ਤੋਂ।
ਤੈਨੂੰ ਕਿਹਾ ਤਾਂ ਨਗਦ ਰੁਪਈਆ।
ਇੱਕ ਸੱਤਰ ਮੰਗ ਕੇ ਤੈਨੂੰ ਇੱਕ
ਉਹ ਯਾਰ, ਤੂੰ ਕਹੀ ਚੱਲ, ਤੇਰੀ ਚੀਜ਼ ਆ, ਤੂੰ ਮੰਡੀ 'ਚ ਖੜਾ, ਦੋ ਲੱਖ ਮੁੱਲ ਕਰ ਇਹਦਾ। ਵੇਚਣੀ ਜੇ ਤੇ ਇਰਾਦਾ ਹੈ ਤਾਂ ਤੇਰਾ ਥਣ ਦਿਖਾ ਦਿਖਾ ਦੇਣਾ।
ਪਚਵੰਜਾ ਦੀ ਲੈ।
ਹੂੰ। ਇੱਕ ਦਸ ਦਾ ਮਨ ਹੈ, ਫਿਰ ਕਿੰਨੇ ਦਾ ਮਨ ਆ? ਜਾਇਜ਼ ਰੁਪਈਆ ਨੂੰ ਦੱਸ, ਜਾਇਜ਼ ਨੂੰ। ਮੰਡੀ ਵਾਲਾ ਕੰਮ, ਉਹ ਮ- ਪਚਵੰਜਾ ਵਾਲਾ ਗੱਲ ਛੱਡ, ਵੇਚਣ ਵਾਲੀ ਗੱਲ ਰਾਹ ਪਾ ਵੀ ਐ ਥਣ ਦਿਖਾਉਣਾ।
सुबह सुबह का टाइम है।
ਵੇਚਣ ਵਾਲੀ ਗੱਲ ਰਾਹ ਪਾ।
ਪੰਜਾਹ ਦੀ ਲੈ ਜਾ।
ਉਹ ਨਹੀਂ ਹੋਣੀ, ਨਹੀਂ ਇੱਥੋਂ ਡੇਢ।
ਥੋੜਾ ਘਣਾ ਦਾ ਹੁੰਦਾ ਉਹ।
ਥੋੜੇ ਕੋਨੇ ਨਾ ਹੁੰਦਾ।
ਆ ਕੀ ਹੈ?
ਬਜ਼ੁਰਗੋ, ਤੁਹਾਡੀ ਖੁਸ਼ੀ ਆ, ਕੋਈ ਗੱਲ ਨਹੀਂ।
ਦੱਸ ਦੇ ਫਿਰ।
ਤੈਨੂੰ ਦੱਸਿਆ ਤਾਂ ਹੈ।
ਤੁਸੀਂ ਵੀ ਦੱਸੋ ਕੁਛ।
ਦਸ ਦੀ ਕਹਦਾ।
ਦੱਸ ਦੀ ਮੈਂ।
ਹੈ।
ਉਹ ਵੱਡੀ ਵੱਡੀ ਵਾਲੀ ਆ, ਰਾਜੀ ਆ ਮੈਂ ਮੈਂ ਨਿੱਕੀ
ਕੋਪਲਾ ਉਤਰਵਾ ਸਿੰਘਾ।
ਕੋਈ ਨਹੀਂ, ਤੇਰੀਆਂ ਵੀਡੀਓ ਵੀ ਦੇਖਦੇ ਆ।
ਹਾਂ ਹਾਂ, ਜਾਣਦੇ ਆ ਮੰਗੇ ਦਾ ਚੌਧਰੀ ਆਪਣਾ।
ਜਾਣਦੇ ਆ, ਮੰਗੇ ਨੂੰ ਵੀ ਦੱਸ ਦੇ ਕੋਈ ਨਹੀਂ, ਜਿਵੇਂ ਤੇਰੀ ਚੱਲਦੀ ਆ।
ਜੇ ਮੈਂ ਤੈਨੂੰ ਮੈਂ ਕਿਹਾ ਜੇ ਇਰਾਦਾ ਹੈ ਤਾਂ ਹੈ?
ਇੱਕ ਦਸ ਤਾਂ ਥੋੜਾ। ਇੱਕ ਦਸ ਤਾਂ ਥੋੜਾ।
ਫਿਰ ਨੋਟ ਵੀ ਪਿਆ ਦੇ। ਉਹ ਯਾਰ ਸਿੱਕਾ ਆ ਨਹੀਂ
ਤੇਰੇ ਪਾਸ ਹੀ ਤੋਂ ਸਿੱਕਾ ਹੋਰ ਦੇ ਦੇ ਸਿੱਕਾ।
ਆ ਲੈ ਫੜ। ਨਾ ਬਸ ਲੈ ਲੈ ਹੈਗਾ ਪੰਦਰਾਂ ਦੀ ਕਰ ਦਿੰਦਾ।
ਨਹੀਂ।
ਨਾ ਨਾ।
ਫਿਰ ਫਿਰ ਹੁਣ ਤੂੰ ਵੀ ਗੱਲ ਰਾਹ ਪਾ, ਨੇੜੇ ਲਾ ਕੇ ਬੱਚਾ ਪ- ਥਣ ਖਿਚਾਉਣ ਵਾਲੀ ਗੱਲ ਕਰ।
ਤੈਨੂੰ ਡੇਢ ਕਹਿਤਾ।
ਉਹ ਯਾਰ ਹੱਦ ਹੋ ਗਈ, ਮੈਂ ਹੁਣ ਤੇਰਾ ਦੋਖੀ ਥੋੜੀ, ਮੈਂ ਘਰੇ ਥੋੜੀ ਲੈ ਕੇ ਜਾਣੀ ਆ।
ਦੋਖੀ ਤਾਂ ਨਹੀਂ।
ਫੇਰ ਤੂੰ ਵੇਚਣ ਵਾਲੀ ਗੱਲ ਰਾਹ ਪਾ।
ਦੁੱਧ ਜੇ ਸਤਾਰਾਂ ਅਠਾਰਾਂ ਕਿਲੋ ਦੁੱਧ ਥੋੜਾ ਹੁੰਦਾ ਯਾਰ।
ਬਾਈ ਤੇਰੀ ਗੱਲ- ਦੁ- ਦੁੱਧ ਦੁੱਧ ਮੈਂ ਕਹਿੰਦਾ ਤੇਰੀ ਵੀਹ ਦਿੰਦੀ ਆ, ਆਪਾਂ ਮੈਂ ਤਾਂ ਇਹ ਆ ਭੇਲੀ ਫਿੱਟੂ ਕੁਝ ਮਿਲੂ।
ਭੋਰੇ ਭਰ ਤਾਂ ਨਹੀਂ ਕੱਢ ਸਕਦਾ।
ਜੇ ਤੇਰਾ ਇਰਾਦਾ ਹੈ ਤਾਂ ਤੇਰੀ ਮੈਂ ਵੇਚ ਦੇਣਾ, ਕੋਈ ਜਾਇਜ਼ ਰੁਪਈਆਂ ਨੂੰ ਹਾਂ ਜਾਂ ਨਾ ਕਹਿ।
ਮੈਂ
ਵੀਹ ਤੋਂ ਪੰਦਰਾਂ ਤੋਂ
ਹਾਂ।
ਜਾਇਜ਼ ਕੀ ਕਹਿੰਦਾ, ਹਾਂ ਜਾਂ ਨਾ ਚ। ਤੇਰੇ ਮੱਥੇ ਲੱਗਿਆ ਬੋਣੀ ਕਰਨੀ ਆ, ਕੋਈ ਗੱਲ ਭਰਾਂਗਾਂ ਵਾਲੀ ਤੂੰ ਵੀ ਗੱਲ ਕਰ ਰਿਹਾ ਲਾਲਾ, ਪੁੱਛ ਲਾ।
ਸਾਦਾ ਮੈਂ
ਪੁੱਛ ਲਾ।
ਨਹੀਂ ਕੁੜੀ ਸ਼ਰਤ ਲਾ ਲਾ।
ਆ ਲੰਮੀ ਤੋਰ ਮੈਂ ਮੈਂ
ਸੰਗ ਦਾ ਵੀ ਭੋਪਲਾ ਲਿਆ ਪਿਆ, ਸ਼ਿੰਗਾਰ ਦਾ ਧੜਾਈ ਬੈਠੇ ਹੋ।
ਦੇਖ ਲੈ ਤਾਇਆ, ਦੇ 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 ਤੇਰੇ ਸਲਾ। ਹਾਂ, ਦੇ ਤੇ ਦੇ ਦੇ ਜਿੱਥੇ ਉਹਦਾ
ਆ ਗਿਆ।
ਆ ਗਿਆ।
ਹਾਂ। ਹੂੰ? ਆ ਜਾ ਉਰੇ ਆ ਜਾ। ਤੂੰ ਕੀ ਕਹਿਣਾ ਬਾਈ? ਜਾ ਯਾਰ।
ਦੱਸਿਆ ਤੈਨੂੰ।
ਕੋਈ ਵੇਚਣ ਵਾਲੀ ਗੱਲ ਰਾਹ ਪਾਓ।
ਡੇਢ ਤੋਂ ਘੱਟ ਮੈਂ ਕਿਹਾ ਦੇਣੀ ਨੀ, ਡੇਢ ਤੋਂ।
ਚਲੋ ਤੁਹਾਡੀ ਖੁਸ਼ੀ ਆ, ਡੇਢ ਤੋਂ ਘੱਟ ਦੋ ਸੱਠ ਦੇਖ ਲਾ। ਕੱਦ ਨਾਰਮਲ ਆ ਬਾਈ। ਨਹੀਂ ਨਹੀਂ, ਤੈਨੂੰ ਵੱਡੀ ਲੱਗਦੀ, ਤੇਰੇ ਸਾਹਮਣੇ ਮੰਡੀ 'ਚ ਮੰਗਾ ਖੜ ਗਿਆ।
ਮੈਂ ਜਦੋਂ ਨਲਕੇ ਵਾਂਗੂ ਗਿੜੂ ਉਂਗਲ ਮੁੱਚੀ ਜੀ ਜਿੰਨੀ ਮੋਟੀ ਧਾਰ ਆਉਂਦੀ ਆ।
ਸੋ ਤੈਨੂੰ ਗਲਤ ਨਹੀਂ ਕਿਹਾ, ਦੇਖ ਲੈ ਨਗਦ ਰੁਪਈਏ ਇੱਥੇ ਉਧਾਰ ਨਹੀਂ।
ਇਸੇ ਤੱਕ ਆਧਾਰ ਕਾਹਦਾ ਹੈਗਾ?
ਨਹੀਂ, ਉਧਾਰ ਵੀ ਲੈਣੇ ਸਾਰਿਆਂ ਤੋਂ, ਇਹਨਾਂ ਨੂੰ ਪਤਾ ਹੀ ਹੈ ਇਹਨੂੰ।
ਇਹ ਤਾਂ ਵਪਾਰੀਆਂ ਵਪਾਰੀਆਂ ਵਾਲਾ ਤਾਂ ਉਹ ਚੱਲਦਾ ਹੀ ਰਹਿੰਦਾ ਹੁਣ।
ਹਾਂ। ਹਾਂ।
ਇਹਨਾਂ ਦਾ ਯਾਰ ਉਹ ਤਾਂ
ਦੇਖ ਲੈ ਫਿਰ।
ਨਹੀਂ ਯਾਰ।
ਹਾਂ, ਗਲਤ ਨਹੀਂ ਤੈਨੂੰ ਕਹਿੰਦਾ ਮੈਂ, ਤੇਰੀ ਮਾੜੀ ਨਹੀਂ ਕਰਦਾ ਮੈਂ, ਪਰਮਾਤਮਾ ਦੀ ਕਸਮ ਆ, ਆਪਣੀ ਕੋਈ ਵੇਚੇ ਤੇ ਦਲਾਲੀ ਨਹੀਂ, ਹਜ਼ਾਰ ਦਲਾਲੀ ਹੈ ਸਿੱਧੀ ਸਾਹਮਣੇ। ਹਾਂ ਉਰੇ ਹੋ, ਜਾਇਜ਼ ਵਿਕਦੀ ਆ, ਬਾਕੀ ਤੇਰੀ ਮਰਜ਼ੀ ਆ, ਮਾਲ ਬਥੇਰਾ ਮੰਡੀ 'ਚ।
ਉਹ ਮਾਲ ਤਾਂ ਹੈਗਾ ਹੀ ਹੈ।
ਹਾਂ, ਮਾਲ ਮਾਲ ਮੁੱਲ ਵਿਕਣਾ, ਮਾਲ ਬਥੇਰਾ ਮੰਡੀ 'ਚ, ਕਰਨੀ ਤੂੰ ਆਪਦੀ ਮਰਜ਼ੀ ਆ। ਦੋ ਦੋ ਧਾਰਾਂ ਮਾਰ ਰੁਪਈਏ ਲੈ ਲੈ ਉਹਦੇ।
ਬਾਲੇ ਥੋੜੇ।
ਜੇ ਆਪਣੇ ਪੜਤੇ ਜਾਂਦੀ ਦੇ।
ਫਿਰ ਹੁਣ
ਤੂੰ ਦੱਸ ਦੇ ਹਜੇ ਤੱਕ।
ਹਜ਼ਾਰ ਮੈਂ ਤਾਂ ਦਲਾਲੀ ਆਪਦੇ ਉੱਤੇ ਮਾਰਨਾ ਨਹੀਂ ਗੱਲ ਕਰਦਾ।
ਅਹ ਦਲਾਲੀ ਤਾਂ ਤੈਨੂੰ ਖੁਸ਼ ਹੋ ਕੇ ਦੇਵਾਂਗੇ।
ਬਸ ਉਹੀ ਗੱਲ ਆ।
ਤੇਰੀ ਪੱਕੀ ਹੈ।
ਹਾਂ।
ਜਿਹੜੀ ਗੱਲ ਹੀ ਕਰ ਲਈ।
ਘੱਟ ਦੇ ਦੇ ਯਾਰ।
ਉਹ ਯਾਰ ਉਹ ਗੱਲ ਦਾ ਫਾਇਦਾ ਨਹੀਂ ਕੋਈ, ਐਵੇਂ ਤੈਨੂੰ ਗੱਲ ਕਰਾਂ, ਉਹ ਗੱਲ ਦਾ ਸਵਾਦ ਨਹੀਂ, ਐਵੇਂ ਆਪਾਂ ਪਚਕਾਟਾ ਕਰੀਏ ਕਿ ਤੇਰੇ ਨਾਲ ਵੀ ਕਰੀਏ ਕਿ ਨਾ, ਮਾ- ਮਾੜੀ ਹੁੰਦੀ।
ਜੇ ਦੁੱਧ ਆ ਮੈਂ ਐਸੇ ਫੇਰ ਹੀ ਆ ਨਾ।
ਨਹੀਂ ਨਹੀਂ, ਉਹ ਦੁੱਧ ਸਾਰੀਆਂ ਹੀ ਦੁੱਧ ਦਿੰਦੇ ਆ ਛੋਟੇ ਵੀਰ, ਉੱਥੇ ਪਾਣੀ ਕਿਹੜੇ ਦਿੰਦੇ ਆ?
ਜੇ ਸਤਾਰਾਂ ਅਠਾਰਾਂ ਕਿਲੋ ਦੁੱਧ ਦੇ ਦੇ ਤਾਂ ਪੈਸੇ ਦੇ ਦੀ, ਨਹੀਂ ਰਹਿਣ ਦੇ।
ਲੈ ਫੜ, ਉਹਨੂੰ ਵੀ ਨਹੀਂ ਪੁੱਛਦਾ ਕੌਣ ਆ ਗਿਆ। ਹਾਂ ਜੀ ਠੀਕ ਹੈ ਜੀ, ਠੀਕ ਹੈ।
ਹੋਰ ਜੀ
ਮੁੰਡਾ ਮੰਗੇ ਦਾ ਮੈਂ
ਆਪ ਕਿੱਥੇ ਹੈ?
ਉਹ ਦੂਜੇ ਗਾਹਕ ਆਏ ਪਏ ਪਿੰਡਾਂ 'ਚ ਫਿਰਦੇ ਯਾਰ।
ਪੰਦਰਾਂ ਕਹਿੰਦੇ ਹੋ ਬਈ, ਤਾਂ ਮੈਂ ਤਾਂ ਡੇਢ ਕਿਹਾ ਹੈਗਾ।
ਤੂੰ ਤਾਂ ਯਾਰ ਦੋ ਲੱਖ ਮੰਗ, ਤੇਰੀ ਚੀਜ਼ ਆ, ਮੰਡੀ ਆ।
ਤੋਰ ਦੇ ਮੈਂ।
ਹਾਂ ਤੋਰ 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 ਦੀ ਉਰੇ ਹੋ ਯਾਰ ਦਾ ਵੀ ਪੋਪਲਾ ਲਿਆ ਵਾ, ਥਣ ਵੀ ਦੇਖ ਲੈ, ਅਗਾੜੀ ਦੀ ਵੀ ਗੋਲੀ ਰਹੂਗੀ।
ਤੋਰ ਤਾਂ ਇੱਥੇ
ਆ ਦੇਖ ਅਗਾੜੀ ਟੁੱਲਾ ਮਾਰਦੀ ਆ।
ਦੇਖੋ ਜਿਹੜੀ ਚੀਜ਼ ਹੈ ਤੁਹਾਡੇ ਸਾਹਮਣੇ।
ਨਹੀਂ ਨਹੀਂ, ਜਿਹੜੀ ਗੱਲ ਆਪਾਂ ਵੀ ਜਿਹੜੀ ਗੱਲ ਸਾਹਮਣੇ ਆ ਜਿਹੜੀ ਉਹ ਗੱਲ ਤੈਨੂੰ ਵੀ ਦੱਸਦਾ ਮੈਂ, ਬਗਾੜੀ ਦੀ ਵੀ ਕੂਲੀ ਰਹੂਗੀ, ਨਰਮ ਰਹੂ।
ਮੰਗੇ ਨਾ ਲੈ ਦੀ ਕਦੇ ਢੱਡਿਆਂ ਵਾਲਾ ਦਵਿੰਦਰ ਨੂੰ ਜਾਣਦਾ।
ਮੈਂ ਕਿ ਮੈਂ ਤੈਨੂੰ ਭੁੱਲਿਆ ਵਾ, ਮੈਂ ਤੈਨੂੰ ਭੁੱਲਿਆ ਵਾ, ਮੈਂ ਆਪਦੀ ਕਰਕੇ ਤਾਂ ਮੈਂ ਵੇਚਦੇ ਆ ਖਸਮ। ਅਗਲੀ ਦੀ ਵੀ ਗੋਲੀ ਰਹੂਗੀ, ਆਪਾਂ ਉਹਨੇ ਵੀ ਉਹ ਵੀ ਪਾਸ ਕਰਵਾ ਦਾਂਗੇ ਅਗਾੜੀ ਦੀ।
हाँ चलने दे दे आगे देख।
ਚਲੋ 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 ਠੀਕ ਆ, ਲੈ ਫੜ ਲਾ ਬੱਚਾ ਪਰਮਾਤਮਾ ਦਾ ਨਾਂ ਲੈ ਕੇ।
ਕਿੰਨੇ ਦਾ?
ਪੰਦਰਾਂ ਦਾ।
ਨਹੀਂ
ਹੈਂ ਫਿਰ ਬੰਨ ਮਿਲਾ ਦਸ ਦਾ ਕਿੱਥੋਂ ਲਾਊ? ਲੈ ਫਿਰ ਹੁਣ ਤੂੰ ਮੈਨੂੰ ਮਿਲ ਮੈਨੂੰ
ਜੇ ਤਾਂ ਮੈਂ ਇਹਨੇ ਗੱਲ ਸੁਣ ਲੈ ਇੱਕ, ਮੈਂ ਜਾਣਦਾ ਜੇ ਤਾਂ
ਓਏ ਜ਼ਿਮੀਦਾਰ ਬੰਦੇ ਆ ਇਹ ਬੰਦੇ ਸਾਡੇ, ਲਿਆਜੀ ਆ ਬੰਦੇ ਸਾਡੇ।
ਠੀਕ ਹੈ ਨਾ? ਨਹੀਂ ਮੈਂ ਮੋੜ ਜੀ, ਬਾਹਲੀਆਂ ਗੱਲਾਂ ਕਰਨ ਦਾ ਫਾਇਦਾ ਨਹੀਂ। ਹੋਰ ਦੱਸ ਹੈ।
ਲੈ ਫੜ, ਹੁਣ ਤੂੰ ਆ ਗਿਆ, ਇਹਨੂੰ ਕੁਛ ਕਹੀ ਜਾ ਮੈਂ। ਲੈ ਫੜ, ਹੁਣ ਤੂੰ ਆ ਗਿਆ, ਤੈਨੂੰ ਕਹਿੰਦਾ ਨਹੀਂ ਕੁਛ। ਜਾਂ ਵੀਹ ਦਾ ਬੱਚਾ ਲਾ। ਉਹ ਫੜਾ ਮੁੰਡਿਆ ਓਏ, ਉਹ ਛੱਡ ਦੇ, ਉਹ ਛੱਡ ਦੇ ਪੁੱਤ, ਉਹ ਛੱਡ ਦੇ ਬਿੱਲੂ, ਛੱਡ ਦੇ, ਮੰਨ ਜਾ, ਛੱਡ ਦੇ। ਧੱਕਾ ਨਹੀਂ ਕਰਦਾ, ਧੱਕਾ ਨਹੀਂ ਕਰਦਾ, ਧੱਕਾ ਨਹੀਂ ਕਰਦਾ, ਛੱਡ ਦੇ।
ਧੱਕਾ ਕਰੀ
ਨਹੀਂ ਨਹੀਂ,
ਉਹ ਛੱਡੀ ਨਾ, ਉਹ ਛੱਡ ਦੇ ਪੁੱਤ, ਛੱਡ ਦੇ।
ਨਹੀਂ
ਨਹੀਂ
ਤੇਰੀ ਫਿਰ ਤੁਹਾਡੀ ਖੁਸ਼ੀ ਹੈ ਜੇ ਰੱਖਣਾ, ਤੁਹਾਡੀ ਖੁਸ਼ੀ ਹੈ ਰੱਖਣੀ ਰੱਖ ਲਓ, ਤੁਹਾਡੀ ਮਰਜ਼ੀ ਹੈ।
ਡਬਲ ਬਥੇਰੀ ਹੈ।
ਜਿਹੜਾ ਕੋਈ ਜਾਇਜ਼ ਰੁਪਈਆ ਨਾ ਮੈਂ
ਜਾਇਜ਼ ਹੁਣ ਮਾੜੀ ਕਹਤੇ ਯਾਰ, ਹੁਣ ਬੱਚਾ ਲਾ, ਮੈਂ ਤਾਂ ਸਾਪਣ ਹੈ ਨਹੀਂ ਉਹਨਾਂ ਜਿੰਨਾ ਤੂੰ ਕਹਿੰਦਾ।
ਕੁਛ ਕਹੀ ਜਾ, ਮੈਂ ਇਹਨੂੰ ਕੁਛ ਕਹਤਾ ਯਾਰ।
ਹਾਂ।
ਜਾਂ ਚਾਲੀ ਦੀ ਮੈਂ
ਨਹੀਂ ਹੋਣੀ ਬਿੰਦਰਾ, ਐਵੇਂ ਪਾਪ ਮਾਰ ਜਾਵੇ, ਚਾਲੀ ਦੀ ਮੈਂ ਨਹੀਂ ਹੋਣੀ।
ਹੋਰ ਦੱਸ।
ਨਾ ਤੀਹ ਦੀ ਹੋਵੇ ਨਾ ਚਾਲੀ ਦੀ ਹੋਵੇ, ਐਵੇਂ ਪਾਪ ਮਾਰੀ ਜਾਗੇ। ਗਾਹਕ ਨੂੰ ਵੀ ਦਸ ਹਜ਼ਾਰ ਖਰਚਾ ਪੈਂਦਾ,
ਲੈ ਲੈ ਗਾੜੀ ਨਾ ਗਾੜੀ ਨਾ।
ਖਰਚਾ ਪੈਂਦਾ, ਗਾਹਕ ਨੂੰ ਵੀ ਖਰਚਾ ਪੈਂਦਾ। ਇਹਨੇ ਵੀ ਵੇਚਣੀ ਯਾਰ, ਹੁਣ ਇਹਨੇ ਕਿਹੜੇ ਦਵਿੰਦਰਾ ਜਾ ਕੇ ਰੱਖਣੀ ਆ।
ਉਹ ਤਾਂ ਚਲੋ ਤੁਹਾਡੇ ਸਾਹਮਣੇ ਆ।
ਹਾਂ ਤੇਰੇ ਸਾਹਮਣੇ ਕਰਕੇ ਤੈਨੂੰ ਕਹਿੰਦਾ, ਜਿਹੜੀ ਚੀਜ਼ ਸਾਹਮਣੇ ਆ, ਬਾਕੀ ਤੁਹਾਡੀ ਖੁਸ਼ੀ ਆ, ਕੋਈ ਧੱਕਾ ਨਹੀਂ ਇਸ ਗੱਲ ਦਾ।
ਕਿਉਂ ਕੀ ਕਹਿੰਦੇ?
ਹੈਂ
ਕਿੰਨੇ ਦੀ ਕਹਿੰਦੇ?
ਵੀਹ ਕਹਿੰਦੇ ਆ।
ਹਾਂ ਆਪਾਂ ਕੋਈ ਤੈਨੂੰ ਪਤਾ ਹੀ ਸਾਡਾ, ਅਸੀਂ ਨਾ ਰੌਲੇ ਵਾਲਾ ਕੰਮ ਕਰਦੇ, ਪੱਕੇ ਗਾਹਕ ਆਪਣੇ ਕੋਲੇ, ਨਾ ਆਪਾਂ ਬਚਕਾਟ ਵਾਲਾ ਕੰਮ ਕਰਦੇ। ਪੁੱਛ ਲੈ, ਰਾਏ ਕਰ ਲੈ, ਕੋਈ ਇਹ 'ਚ ਜ਼ਬਰਦਸਤੀ ਨਹੀਂ, ਕੋਈ ਧੱਕਾ ਨਹੀਂ। ਮਾਲ ਬਥੇਰਾ ਖੜਾ, ਅਗਰੀ ਦਾ ਮਾਲ ਖੜਾ। ਸਾਨੂੰ ਤੇ ਇਹ ਹੁੰਦਾ ਵੀ ਯਾਰ ਜਿਹੜਾ ਆਪਦਾ ਲਿਆਜੀ ਆ ਬੰਦਾ।
ਮੈਂ ਤੇਰੇ ਕੋਲ ਚਾਲੀ ਦੀ ਮੈਂ ਲੈ ਜਾ।
ਉਹ ਨਹੀਂ ਹੋਣੀ ਨਾ ਚਾਲੀ ਦੀ ਨਾ ਤੀਹ ਦੀ, ਯਾਰ ਮੈਂ ਤੈਨੂੰ ਮੈਂ ਬਚਕਾਟ ਮਾਰੀ ਜਾਵਾਂ, ਮੈਂ ਜੇਬ 'ਚ ਥੋੜੀ ਦੇਣੇ ਆ, ਗਾਹਕ ਨੇ ਦੇਣਾ ਦਸ ਹਜ਼ਾਰ, ਇੱਥੋਂ ਬਾਰਾਂ ਹਜ਼ਾਰ ਖਰਚਾ, ਗਾਹ ਜਾ ਕੇ ਉਹਨੇ ਵੇਚਣੀ, ਕਿਹੜਾ ਸਕੂਲ ਲਾਉਣੀ ਆ।
ਦੇ ਦਿਆਂਗੇ ਉਹ ਵੀ ਦੇ ਦਿਆਂਗੇ।
ਹੈਂ ਦੇਖੋ ਜੀ, ਇਹ ਸਹੀ ਤਾਂ ਇਹ ਮੰਡੀ ਆ, ਇੱਥੇ ਨਹੀਂ ਸਹੀ ਆਉਂਦੀ।
ਨਹੀਂ ਆਉਂਦੀ ਹੈ,
ਨਹੀਂ ਆਉਂਦੀ, ਨਹੀਂ ਨਹੀਂ ਆਉਂਦੀ, ਨਹੀਂ ਆਉਂਦੀ। ਲੈਣ ਵਾਲੇ ਨੂੰ ਤਾਂ ਮੈਨੂੰ ਘੱਟ ਮਿਲੇ, ਵੇਚਣ ਵਾਲੇ ਨੂੰ ਤਾਂ ਮੈਨੂੰ ਵੱਧ ਮਿਲੇ, ਹਨਾ?
ਜਦੋਂ ਸਹੀ ਆਇਆ ਨਾ।
ਮਾੜਾ ਜਿਹਾ ਤੂੰ ਮਾੜਾ
ਹੈਂ ਖਿਸਕ ਦਾ ਪਤਾ।
ਮਾੜਾ ਜਿਹਾ ਤੂੰ ਵੀ ਫਿਰ
ਦਵਿੰਦਰ ਆ ਗਿਆ, ਦਵਿੰਦਰਾ ਕੋਈ ਗੱਲ ਕਹੀ ਤੈਨੂੰ? ਹੈਂ ਪਰ ਗਾਹਕ ਵੀ ਦੇਖਣਾ ਪੈਂਦਾ, ਗਾਹਕ ਨੇ ਵੀ ਗਾਹਾਂ ਜਾ ਕੇ ਵੇਚਣੇ ਆ। ਇੱਥੋਂ ਤੇਰੇ ਇੱਥੋਂ ਤੇਰੇ ਵੀਹ ਰੁਪਏ ਲੱਗਣੇ ਆ, ਤਿੰਨ ਹਜ਼ਾਰ ਤਾਂ ਇੱਥੋਂ ਹੀ ਖਰਚਾ, ਫਿਰ ਫੱਗੂ ਦਾ ਖਰਚਾ, ਫਿਰ ਫ- ਫੱਗੂ ਫਿਰ ਗੱਡੀ ਭਰਨੀ।
ਮੈਂ ਚੰਗੀ ਬਹੁਤ ਹੈ ਉਧਰ ਨੂੰ।
ਬਾਈ ਯਾਰ, ਚੰਗੀ ਕਰਕੇ ਹੀ ਲੈਨੇ ਆ।
ਚੰਗੀ ਕਰਕੇ ਹੀ ਅਗਲਾ ਲੈਂਦਾ।
ਚੰਗੀ ਕਰਕੇ ਹੀ ਲੈਨੇ ਆ।
ਗੱਲ ਸੁਣੋ, ਬਾਹਲੀਆਂ ਗੱਲਾਂ ਦਾ, ਜੇ ਇਹਦਾ ਸੋਲਾਂ ਸਤਾਰਾਂ ਕਿਲੋ ਦੁੱਧ ਮੈਂ ਇਹਨੇ ਦੇਤਾ, ਭਮਾਉ ਦੀ ਵੀਹ ਨੂੰ ਪੈਸੇ ਦੇ ਦੀ, ਗੱਲ ਮੁੱਕ
ਨਹੀਂ ਨਹੀਂ, ਚੱਲ।
ਕੋਈ ਨਹੀਂ, ਤੁਸੀਂ ਦੇ ਸੋਲਾਂ ਸਤਾਰਾਂ ਕਿਲੋ ਜਾ।
ਪੁੱਛ ਲੈ, ਕਰ ਲਾ ਅਗਾੜੀ ਤਾਂ ਪਹਿਲਾਂ ਇਹਨਾਂ ਨੂੰ ਦੱਸਤਾ ਵੀ ਗਾੜੀ ਤਾਂ ਕੋਲ ਹੀ ਰੱਖੋ। ਉਹ ਮੁੰਡਾ ਗਿਆ ਵਾ ਇੱਥੇ ਮਾੜਾ ਜਿਹਾ ਕਿਸੇ ਮੁੰਡੇ ਕੋਲੇ, ਮੁੰਡਾ ਗਿਆ ਵਾ।
ਆ ਜਾਂਦੇ, ਆ ਜਾਂਦੇ।
ਚੱਲ ਕੋਈ ਨਹੀਂ, ਮਾਰ ਲੈਣੇ, ਫਿਰ ਚੱਕਰ ਮਾਰ ਲੈਣੇ।